ਆ ਠੀਕ ਆ, ਉਹ ਤੁਹਾਡੀ ਗੱਲ ਮੈਂ ਸਮਝ ਗਿਆ ਉਹ, ਪਰ ਮੈਂ ਤੁਹਾਡੇ ਨਾਲੋਂ ਜ਼ਿਆਦਾ ਪਰੇਸ਼ਾਨ ਹੈਗਾ। ਕਿਤੇ ਕੋਈ ਗੱਲ ਪੁੱਛੇ, ਹਰ ਇੱਕ ਚੀਜ਼ ਦਾ ਸੁਭਾਅ ਹਿਸਾਬ ਕਿਤਾਬ ਮੰਗ ਰਹੇ ਹੈਗੇ। ਉਹ ਜਿੰਨੇ ਪੈਸੇ ਵੰਡੇ ਆਪਾਂ, ਉਨੇ ਤਾਂ ਵੋਟਾਂ ਵੀ ਨਹੀਂ ਪਈਆਂ। ਫਿਰ ਇਹਦੇ ਵਿੱਚ ਆਪਣਾ ਕੀ ਕਸੂਰ ਆ ਯਾਰ? ਇੱਕ ਮਿੰਟ ਹੋਲਡ ਰੱਖ ਕੇ, ਫੋਨ ਆਈ ਜਾਂਦਾ ਕਿਸੇ ਦਾ। ਉਹ ਠੀਕ ਆ, ਠੀਕ ਹੈ ਨਾ, ਐਮਐਲਏ ਸਾਹਿਬ ਦੇ ਫੋਨ ਆ, ਮੈਂ ਤੇਰੇ ਨਾਲ ਬਾਅਦ ਚ ਗੱਲ ਕਰ ਦਾਂਗਾ। ਠੀਕ ਆ, ਮੈਂ ਫੋਨ ਕੱਟਦਾ ਤੇਰਾ। ਚੰਗਾ, ਓਕੇ, ਬਾਏ। ਯਾਰ ਹੁਣ ਪਤਾ ਨਹੀਂ ਕਿਹੜੇ ਸਿਆਪਾ ਪਾਉਣਗੇ ਇਹ। ਸਾਰੀ ਰਾਤ ਫੇਰ ਛਿੱਤਰ ਖਾਂਦੇ ਰਹੇ। ਚਲੋ ਲਾ ਕੇ ਦੇਖ ਲੈਣਾ ਫੋਨ। ਸਤਿ ਸ਼੍ਰੀ ਅਕਾਲ ਐਮਐਲਏ ਸਾਹਿਬ। ਹਾਂਜੀ, ਨਹੀਂ ਠੀਕ ਹੈ ਜੀ, ਠੀਕ ਆ, ਠੀਕ ਹੈ ਜੀ। ਚਲ ਮੈਂ ਹੁਣੀ ਸਾਰਿਆਂ ਨਾਲ ਗੱਲ ਕਰਕੇ ਤੁਹਾਨੂੰ ਫੀਡਬੈਕ ਦਿੰਦੇ ਆ ਜੀ। ਠੀਕ ਹੈ ਜੀ, ਮੈਂ ਕਰਦਾ ਗੱਲ ਉਹਨਾਂ ਨਾਲ। ਠੀਕ ਹੈ ਜੀ, ਠੀਕ। ਇਹ ਤਾਂ ਮੰਤਰੀ ਸਾਹਿਬ ਨੇ ਨਵੇਂ ਪੰਗਾ ਛੇੜਤਾ। ਹਾਰ ਵੀ ਬਹੁਤ ਭੈੜੀ ਹੋਈ ਯਾਰ, ਕੀ ਕਰੀਏ ਹੁਣ? ਇੰਨੀ ਵੋਟ ਘੱਟ ਨਿਕਲੂ ਕਦੇ ਸੋਚਿਆ ਨਹੀਂ ਸੀ ਜ਼ਿੰਦਗੀ 'ਚ। ਚਲ ਬੱਬੂ ਵਰਗਿਆਂ ਨੂੰ ਕਰਦੇ ਆ ਫੋਨ, ਕੀ ਕਹਿੰਦੇ ਹੈਗੇ। ਹਾਂ, ਕਿਵੇਂ ਬੱਬੂ, ਕੀ ਕਰਦਾ? ਉਹ ਛੇਤੀ ਕਰ ਯਾਰ, ਮੇਰੇ ਘਰੇ ਆ, ਨਾਲ ਨੂੰ ਲਿਆ ਸ਼ੀਰੇ, ਆਪਣੇ ਸ਼ੀਰੇ ਨੂੰ ਲਿਆ, ਢੱਡੇ ਨੂੰ। ਠੀਕ ਆ, ਛੇਤੀ ਪਹੁੰਚ ਬਾਈ। ਠੀਕ ਆ, ਮੰਤਰੀ ਸਾਹਿਬ ਦਾ ਰਾਤ ਦਾ ਫੋਨ ਆਈ ਜਾਂਦਾ। ਹਾਂ, ਬਾਕੀ ਗੱਲ ਸਾਰੀ ਤੈਨੂੰ ਇੱਥੇ ਆ ਕੇ ਸਮਝਾ ਦੂੰਗਾ ਯਾਰ। ਜਿੰਨਾ ਕਿਹਾ ਹੁੰਦਾ ਓਨਾ ਗੱਲ ਕਰੀਦੀ ਹੁੰਦੀ ਆ। ਪਹਿਲਾਂ ਮੂੰਹ ਧੋਤਾ ਵੋਟਾਂ ਦੇ ਵਿੱਚ। ਠੀਕ ਆ, ਛੇਤੀ ਪਹੁੰਚੋ ਇੱਥੇ।
ਨਾ ਨਾ ਬਾਈ ਯਾਰ, ਲੈ ਮੈਂ ਕਹਿੰਦਾ ਵੰਡੇ ਕਿਉਂ ਨਹੀਂ ਯਾਰ? ਸਾਰਿਆਂ ਨੂੰ ਪੈਸੇ ਵੰਡੇ ਬਾਈ ਅਸੀਂ। ਮੇਰੀ ਗੱਲ ਸੁਣ ਲਾੜੀ, ਸਾਰਾ ਹਿਸਾਬ ਕਿਤਾਬ ਢੱਡੇ ਕੋਲੇ ਲਿਖਿਆ ਪਿਆ, ਕੱਲੇ ਕੱਲੇ ਬੰਦੇ ਨੂੰ ਜਿਹੜੇ ਇਹਨੂੰ ਪੈਸੇ ਦਿੱਤੇ ਆ। ਮੈਂ ਢੱਡੇ ਨੂੰ ਕਰਦਾ ਫੋਨ, ਹੁਣੀ ਆਉਣੇ ਤੇਰੇ ਕੋਲੇ ਅਸੀਂ। ਹਾਂ ਹਾਂ, ਆ ਗਏ।
ਹਾਂ ਹਾਂ, ਉਦੋਂ ਪ੍ਰਧਾਨ ਬੰਦ ਜੀ, ਪਹੁੰਚੋ ਪਹੁੰਚੋ, ਮੈਂ ਘਰੇ ਬੈਠਾ, ਜਲਦੀ ਆ ਜਾਓ। ਇਹ ਵੀ ਵਿੱਚੋਂ ਖਾ ਗਏ ਹੋਣਗੇ ਚਾਰ ਰੁਪਏ, ਕਿੱਥੇ ਬੰਦੇ ਆ ਪਤੰਦਰਾਂ ਨੇ ਇਹਨਾਂ ਨੇ ਵੀ। ਚਲ ਆਉਣ ਦੇ, ਕਰਦੇ ਆ ਗੱਲ।
ਇਹ ਵੀ ਪਤੰਦਰ ਨਿੱਤ ਨਵਾਂ ਸਿਆਪਾ ਪਾ ਕੇ ਖੜ ਜਾਂਦਾ ਯਾਰ। ਹੁਣ ਪੈਸੇ ਵੰਡ ਤੇ ਵੋਟਾਂ ਲੋਕਾਂ ਨੇ ਨਹੀਂ ਪਾਈਆਂ, ਹੁਣ ਸਾਡਾ ਹੀ ਕਸੂਰ ਹੈ ਇਹਦੇ ਚ। ਢੱਡੇ ਨਾਲ ਕਰਦੇ ਆ ਗੱਲ ਯਾਰ, ਕੀ ਆਦਾ। ਕਿਵੇਂ ਢੱਡਿਆ, ਕਿੱਥੇ ਆ ਓਏ? ਘਰੇ। ਮੇਰੀ ਗੱਲ ਸੁਣ, ਮੱਗਰ ਪ੍ਰਧਾਨ ਦੇ ਫੋਨ ਆਈ ਜਾਂਦੇ ਅੜੀ, ਠੀਕ ਆ? ਜਿਹੜੇ ਆਪਾਂ ਪੈਸੇ ਨਹੀਂ ਵੰਡੇ ਸੀ ਵੋਟਾਂ ਦੇ ਵੇਲੇ, ਉਹਦਾ ਕੋਈ ਹਿਸਾਬ ਕਿਤਾਬ ਕਰਨਾ ਤੇ ਹੁਣੀ ਆ ਯਾਰ। ਉਹਦਾ ਗਰਮ ਹੋਇਆ ਬੈਠਾ ਪੂਰਾ। ਹੁਣੀ ਆ ਤੂੰ, ਮੈਂ ਇੱਥੇ ਬੈਠਾ, ਖੂਹ ਕੋਲੇ ਬੈਠਾ, ਇੱਥੇ ਆ ਜਾ, ਆ ਜਾ, ਆ ਜਾ।
ਹਾਂ ਬਾਈ, ਕੀ ਗੱਲ ਹੋ ਗਈ?
ਕਿਵੇਂ ਢੱਡਾ?
ਠੀਕ ਹੈ, ਵਧੀਆ। ਹੋਰ
ਠੀਕ ਹੈ। ਉਹ ਯਾਰ ਮੱਘਾ ਪ੍ਰਧਾਨ ਰੌਲਾ ਪਾਈ ਬੈਠਾ ਹੋਣਾ, ਕਹਿੰਦਾ ਤੁਸੀਂ ਪੈਸੇ ਨਹੀਂ ਵੰਡੇ ਕਿ ਵੋਟਾਂ ਨਹੀਂ ਪੰਗਾ।
ਕਿਵੇਂ?
ਸਾਰਿਆਂ ਨੂੰ ਪੈਸੇ ਵੰਡੇ ਆਪਾਂ ਯਾਰ, ਪੰਜ ਪੰਜ ਲੱਖ ਦਿੱਤਾ ਆਪਾਂ ਨੂੰ, ਪੰਜ ਤੈਨੂੰ ਪੰਜ ਮੈਨੂੰ।
ਸਹੀ ਗੱਲ ਹੈ, ਆਪਣੇ ਕੋਲ ਹਿਸਾਬ ਲਿਖਿਆ ਪਿਆ ਸਾਰਾ।
ਘਰੇ ਸੱਦਿਆ ਹੁਣ ਆਪਾਂ ਚੱਲ ਗਏ ਹੈ, ਚਾਲ ਮਾਰ ਕੇ ਅੱਗੇ ਜੀ।
ਚੱਲ ਚੱਲ
ਗਰਮੀ ਵਾਲਾ ਹੋਇਆ ਬੈਠਾ ਸੀ।
ਚੱਲ, ਕਰਦੇ ਹਾਂ ਗੱਲ ਆਪਾਂ ਫਿਰ।
ਢੱਡੇ ਮੇਰੀ ਗੱਲ ਸੁਣ, ਉੱਤੋਂ ਦੀ ਰਹਿਣਾ ਇਹਦੇ ਹੈ, ਮੰਨਣਾ ਮੁੰਨਣਾ ਨਹੀਂ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਪਾਂ ਮੈਂ ਕਿਹਾ ਪੈਰ ਤੇ ਪਾਣੀ ਨਹੀਂ ਪੈਣ ਦਿੰਦੇ,
ਬਸ ਠੀਕ ਹੈ।
ਆਪਾਂ ਇਹਨੂੰ ਫਸਾਵਾਂਗੇ।
ਆ ਜਾ
ਮੈਂ ਕਿਹਾ ਤੂੰ ਚੱਕਰ ਨਾ ਮੰਨ, ਇਹਨੂੰ ਫਸਾਵਾਂਗੇ ਆਪਾਂ।
ਉਹ ਬੈਠਾ ਢੱਡਲ ਜਾਓ।
ਕਰਦੇ ਹਾਂ ਗੱਲ।
ਪ੍ਰਧਾਨ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਚੱਲ ਬੈਠੋ, ਮੈਂ ਕੁਰਸੀਆਂ ਮੰਗਾਉਣਾ।
ਕੀ ਗੱਲ ਹੋ ਗਈ?
ਹੈਪੀ ਓਏ। ਹਾਂਜੀ। ਆ ਲੈ ਕੁਰਸੀਆਂ ਦੋ ਕੋ
ਲਿਆਈ।
ਅੱਜ ਬੈਠੋ,
ਬੈਠੇ ਜੀ। ਕਿਵੇਂ ਬਾਹਲਾ ਗਰਮ ਹੋਏ ਬੈਠੇ ਹੋ, ਕੀ ਗੱਲ ਹੋ ਗਈ?
ਉਹ ਦੱਸਦੇ ਬਹਿ ਤਾਂ ਜਾਓ।
ਬਾਈ ਬਸ ਠੀਕ ਆ, ਵਧੀਆ।
ਹੋਰ ਠੀਕ ਠਾਕ ਆ? ਤੇ ਰਾਤ ਦੇ ਫੋਨ ਆ ਰਿਹਾ ਮੰਤਰੀ ਸਾਹਿਬ ਦੇ ਮੈਨੂੰ।
ਅੱਛਾ ਜੀ।
ਹਾਂ, ਤੇ ਕਹਿੰਦਾ ਸੰਦੂਕੜੇ ਖਾਲੀ ਨਿਕਲੀਆਂ ਤੇ ਪੈਸਿਆਂ ਦਾ ਹਿਸਾਬ ਕਿਤਾਬ ਮੰਗ ਰਹੇ ਹੈਗੇ, ਪਰ ਸ਼ੱਕ ਮੈਨੂੰ ਵੀ ਹੈਗਾ ਤੁਹਾਡੇ ਤੇ।
ਨਹੀਂ, ਆਪਣੇ ਕੋਲ ਤਾਂ ਹਿਸਾਬ ਲਿਖਿਆ ਪਿਆ ਜੀ ਸਾਰਾ।
ਨਹੀਂ ਫਿਰ ਸ਼ੱਕ ਤੁਸੀਂ ਸਾਡੇ ਤੇ ਕਰਨਾ ਤਾਂ ਕਰੀ ਜਾਓ ਜੀ। ਠੀਕ ਆ ਪ੍ਰਧਾਨ ਜੀ, ਅਸੀਂ ਪੈਸੇ ਵੰਡੇ, ਵੋਟਾਂ ਲੋਕਾਂ ਨੇ ਨਹੀਂ ਪਾਈਆਂ, ਸਾਡਾ ਹੀ ਕਸੂਰ ਹੈ।
ਉਹ ਪੰਜ ਪੰਜ ਲੱਖ ਦਿੱਤਾ ਤੁਹਾਨੂੰ, ਤੇ ਪੰਜ ਲੱਖ ਦੇ ਹਿਸਾਬ ਨਾਲ ਵੋਟਾਂ ਨਹੀਂ ਪੈਣੀ, ਪੰਜ ਹਜ਼ਾਰ ਨੂੰ ਵੋਟ ਵੀ ਖਰੀਦੇ ਤਾਂ ਵੀ ਨਹੀਂ ਹੈ।
ਸਾਡਾ ਤਾਂ ਪੰਜ ਪੰਜ ਸਾਡਾ ਤਾਂ ਪੰਜ ਪੰਜ ਲੱਖ ਤੁਹਾਡੇ ਜ਼ਿਆਦਾ ਹੈ ਤੇ ਤੁਹਾਨੂੰ ਤਾਂ ਤੋਂ ਵੀਹ ਲੱਖ ਆਏ ਸੀ, ਸਾਨੂੰ ਤਾਂ ਦਸ ਹੀ ਵੰਡੇ ਉਹਨਾਂ ਨੂੰ।
ਉਹ ਦਸ ਲੱਖ ਤਾਂ ਮੈਂ ਐਮਰਜੈਂਸੀ ਵਾਸਤੇ ਰੱਖਿਆ ਮੈਂ ਯਾਰ।
ਨਹੀਂ, ਤੁਸੀਂ ਦਸ ਇਕੱਲੇ ਖਾ ਗਏ ਜੀ ਫਿਰ।
ਫਿਰ ਉਹਦਾ ਹਿਸਾਬ ਦਿਓ ਤੁਸੀਂ ਪਹਿਲਾਂ।
ਉਹ ਸਾਡੇ ਹੋਰ ਕੰਮ ਹੁੰਦਾ, ਹੋਰ ਪਾਸੇ ਵੀ ਅਸੀਂ ਵੰਡਣਾ ਹੁੰਦਾ ਹੈਗਾ। ਪਹਿਲਾਂ ਮੇਰੇ ਦਸ ਲੱਖ ਤੇ ਨਾ ਦੇਖੋ,
ਅਸੀਂ ਤਾਂ ਹਿਸਾਬ ਦੇ ਦਿਆਂਗੇ, ਕੱਲਾ ਕੱਲਾ ਰੁਪਏ ਵੰਡੇ ਆ, ਸਾਰਿਆਂ ਦੇ ਨਾਂ ਲਿਖੇ ਪਏ ਵੀ ਜਿਹੜੇ ਜਿਹੜੇ ਨੂੰ ਅਸੀਂ ਵੰਡੇ ਆ। ਪਹਿਲਾਂ ਤੁਸੀਂ ਦਸ ਲੱਖ ਦਾ ਹਿਸਾਬ ਦਿਓ।
ਉਹ ਗੱਲ ਕਰਾਂਗੇ। ਕੰਮ ਹੋ ਗਿਆ ਹਵਾ ਗਿਆ, ਠੀਕ ਆ।
ਦੇਖੀ ਆਪਾਂ
ਮੇਰੀ ਗੱਲ ਸੁਣੋ, ਉਹਦੇ ਪਾਓ ਮਿੱਟੀ ਤੇ ਆਪਾਂ ਪੈਸਿਆਂ ਦਾ ਇੰਤਜ਼ਾਮ ਕਰਨਾ, ਉਹ ਦੇਖੋ ਕਿਵੇਂ ਕਰਨਾ। ਆਪਾਂ ਆਪਦੀ ਜੇਬ ਚੋਂ ਭਰਨੇ ਆ ਤੇ ਜਾਂ ਲੋਕਾਂ ਦੇ ਘਰਾਂ 'ਚ ਜਿਹੜੇ ਸ਼ੱਕ ਆ ਵੀ ਇਹਨੇ ਵੋਟ ਨਹੀਂ ਪਾਈ, ਉਹਨਾਂ ਤੋਂ ਵਾਪਸ ਲੈਣੇ ਆ। ਫਿਰ ਕਿਵੇਂ ਕਰੀਏ, ਅੱਜ ਹੀ ਚਾਹੀਦੀ ਹੈ?
ਜਾਣਾ ਹੀ ਪਊ ਫਿਰ, ਲੋਕ ਮੋੜ ਦੇਣਗੇ।
ਚਲ ਠੀਕ, ਚਲ ਕੋਸ਼ਿਸ਼ ਕਰਕੇ ਦੇਖਦੇ ਆ। ਚਲੋ ਫਿਰ ਚੱਲੀਏ, ਠੀਕ ਆ।
ਚਲੋ ਚਲੋ ਜੀ।
ਚਲੋ।
ਚੱਲ ਤੁਹਾਡੇ ਉਹ ਕੰਮ ਦਾ ਕੱਲ ਨੂੰ ਦੇਖਾਂਗੇ। ਆਹ ਕਰ ਆਹ ਘਰ ਵਾਲਾ ਨਹੀਂ ਪੈਸੇ ਦਿੱਤੇ ਆਪਾਂ।
ਆ ਖੜਕਾ ਬਾਹਰ ਫਿਰ।
ਹਾਂ ਮਾਤਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮਾਤਾ, ਨਿੱਕਾ ਹੈਗਾ ਘਰੇ?
ਉਹ ਤਾਂ ਜੀ ਦਸ ਦਿਨ ਹੋ ਗਏ ਬਾਹਰ ਗਏ।
ਠੀਕ ਹੈ ਜੀ।
ਚਲ ਚੱਲੀ ਗਾਂ ਵਾਸਤੇ।
ਚਲੋ ਜੀ ਚਲੋ।
ਇੱਧਰ ਤਾਂ ਮਿਲ ਗਿਆ ਜਵਾਬ।
ਉਹ ਕਿਹੜਾ ਦਿਨ ਕਿੱਥੇ ਆਪਾਂ?
ਬਾਈ ਉਹ ਆਉਂਦਾ ਕਮੇਸ਼, ਇਹਨੂੰ ਵੀ ਪੈਸੇ ਦਿੱਤੇ ਜੀ ਆਪਾਂ।
ਬੋਤਲ ਮੈਂ ਇੱਥੋਂ ਲਗਾਇਆ ਇਹ।
ਕਰੋ ਗੱਲ ਇਹਦੇ ਨਾਲ ਫਿਰ,
ਅੱਛਾ, ਦੋਨੇ ਪਾਸੇ ਲੈ ਗਏ
ਹਾਂ।
ਕਰੋ ਗੱਲ ਇਹਦੇ ਨਾਲ।
ਇਹਨਾਂ ਕਰਦੇ ਗੱਲ।
ਰਮੇਸ਼, ਤੂੰ ਬਈ ਵੋਟਾਂ ਵੇਲੇ ਪੈਸੇ ਲਈ ਸਾਥੋਂ ਤੇ ਕਰ ਵਾਪਸ ਉਹ।
ਹਾਂ ਬਾਈ।
ਨਾ ਤਾਂ ਵੋਟ ਪਾਈ ਨਾਲੇ ਪੈਸੇ ਲੈ ਗਿਆ।
ਬਾਈ ਵੋਟ ਪਾਈ ਆ ਮੈਂ, ਪਾਈ ਹੈਗੀ ਵੋਟ।
ਉਹ ਯਾਰ ਵੋਟਾਂ ਕਿਹੜੀਆਂ ਪਾਈਆਂ?
ਕਿਹੜਾ ਉਹਦਾ ਅਗਲਾ?
ਜੇਕਰ ਵੋਟਾਂ ਪਈਆਂ ਤੇ ਜਿੱਤ ਨਾ ਜਾਂਦੇ।
ਅਸੀਂ ਤਾਂ ਹਾਰ ਗਏ।
ਬਾਈ ਮੈਂ ਤਾਂ ਪਾਈ ਆ ਵੋਟ ਯਾਰ,
ਪੰਜ ਸੌ ਵੋਟ ਵੀ ਨਹੀਂ ਪਈ ਏ।
ਪਾਈ ਆ ਬਈ ਮੈਂ ਵੋਟ।
ਐ ਨਹੀਂ ਗੱਲ ਬਣਦੀ, ਸਾਡੇ ਪੈਸੇ
ਕਿਹੜੇ ਢਾਵੇਂ ਬਾਉ ਬਾਉ ਜੋ ਹੁਣ ਨਹੀਂ ਮਿਲਦੇ ਪੈਸੇ।
ਕਮਾਲ ਹੀ ਕਰੀ ਜਾਂਦੇ ਨੇ ਤਾਂ।
ਝੁੱਗੇ ਚੱਕ ਗਿਆ ਤਾਂ ਜਮਾ ਯਾਰ।
ਸਿੱਧੇ ਹੀ ਹੋ ਗਏ ਲੋਕ।
ਲਾਵੇਂ ਨਿਤ ਨਿਸ਼ਾਨੇ ਮਾਨਾ ਠੋਕ ਲੀਡਰਾਂ ਦੇ, ਮੂਹਰੇ ਬੋਲਣ ਮੂਹਰੇ ਬੋਲਣ ਲਾਤੇ ਮਾਨਾ ਲੋਕ ਲੀਡਰਾਂ ਦੇ।
ਉਹ ਲੋਕਾਂ ਦੀ ਕਮਾਲ ਹੀ ਹੋ ਗਈ। ਉਹ ਪੈਸੇ ਵੰਡੇ ਵੀ ਆ ਜਾਂ ਉਹਦੇ ਗਲਿਆਂ 'ਚ ਧੱਕੇ ਖਵਾਈ ਜਾਂਦੇ ਹੋ?
ਵੰਡਿਆ ਫੇਰ ਹੀ ਲਈ ਫਿਰਦੇ ਆ, ਨਹੀਂ ਤੇਰੇ ਜਿੱਥੇ ਤੂੰ ਵੰਡ ਕੇ ਤੂੰ।